ਸਾਰਿਆਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਹੈ। ਅੱਜ ਦਾ ਦਿਨ ਸਾਡਾ ਸ਼ਹੀਦ ਸ਼ੁਭਕਰਨ ਸਮੇਤ ਸਾਰੇ ਸ਼ਹੀਦਾਂ ਨੂੰ ਸਮਰਪਿਤ ਸੀ। ਅਸੀਂ ਸਾਰਿਆਂ ਨੇ ਰਲ ਕੇ ਇੱਕ ਵਾਰੀ ਤੋਂ ਫੇਰ ਅਹਿਦ ਕੀਤਾ ਕਿ ਜੋ ਸ਼ਹੀਦਾਂ ਦੇ ਕਾਜ ਨੇ ਅਧੂਰੇ, ਉਹ ਪੂਰੇ ਕਰਨੇ ਆ। ਉਹਦੇ ਲਈ ਜਿੰਨਾ ਵੀ ਲੰਬਾ ਜਾਵੇ ਸੰਘਰਸ਼, ਬੇਸ਼ੱਕ ਇਹ ਸਰਕਾਰ ਦੀ ਮਰਜ਼ੀ ਆ, ਉਹ ਕੱਲ੍ਹ ਨੂੰ ਨਿਬੇੜੇ, ਪਰ ਜੇ ਨਹੀਂ ਨਿਬੇੜਨਗੇ ਤੇ ਸਾਡੀ ਮਜਬੂਰੀ ਹੋਊਗੀ ਕਿ ਮੰਗਾਂ ਦੀ ਪ੍ਰਾਪਤੀ ਤੱਕ ਅਸੀਂ ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ। ਜਿੰਨੇ ਵੀ ਅੱਜ ਲੋਕ ਇੱਥੇ ਪਹੁੰਚੇ, ਸਾਡੇ ਭੈਣ ਭਰਾ ਪਿੰਡਾਂ ਦੇ ਵਿੱਚੋਂ ਖਨੌਰੀ ਬਾਰਡਰ ਤੇ ਗਏ, ਬੱਲੋ ਪਿੰਡ ਦੇ ਵਿੱਚ ਗਏ ਨੇ, ਤਿੰਨ ਅੱਜ ਸਮਾਗਮ ਜਿਹੜੇ ਆ ਇੱਕੋ ਟਾਈਮ ਤੇ ਹੋਏ ਨੇ, ਤਾਂ ਸਾਰੇ ਥਾਵਾਂ ਤੇ ਸ਼ਹੀਦਾਂ ਨੂੰ ਯਾਦ ਕਰਦੇ ਹੋਇਆਂ ਅਸੀਂ ਅੰਦੋਲਨ ਨੂੰ ਜਿੱਤਣ ਦਾ ਪ੍ਰਣ ਲਿਆ। ਤੇ ਸ਼ਾਮ ਦੇ ਜਿਹੜਾ ਸਾਡਾ ਕੈਂਡਲ ਮਾਰਚ ਆ, ਉਹਦੇ 'ਚ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਸਾਰੀ ਪ੍ਰੈਸ ਨੂੰ ਕਿ ਉੱਥੇ ਜ਼ਰੂਰ ਪਹੁੰਚੋ। ਤੇ ਤੁਹਾਡੇ ਰਾਹੀਂ ਅਸੀਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਬਿਲਕੁਲ ਸਰਕਾਰ ਨਾਲ ਜਦੋਂ ਗੱਲਬਾਤ ਕਰਨ ਜਾਂਦੇ ਹਾਂ ਤਾਂ ਇਹ ਸੋਚ ਕੇ ਜਾਂਦੇ ਹਾਂ ਕਿ ਸਰਕਾਰ ਗੱਲਬਾਤ ਸਾਡੀ ਸੁਣੂਗੀ ਔਰ ਮੰਗਾਂ ਸਾਡੀਆਂ ਮੰਨੂਗੀ। ਪਰ ਜੇਕਰ ਉਧਰੋਂ ਕੋਈ ਢਿੱਲ ਹੁੰਦੀ ਆ, ਉਹ ਨਹੀਂ ਮੰਨਦੇ, ਨਹੀਂ ਸੁਣਦੇ, ਤਾਂ ਸਾਡੇ ਸਾਹਮਣੇ ਸੰਘਰਸ਼ ਤੋਂ ਬਗੈਰ ਹੋਰ ਕੋਈ ਵੀ ਰਾਹ ਨਹੀਂ ਹੈ। ਸਥਾਨਕ ਲੋਕਾਂ ਨੂੰ ਤਕਲੀਫ ਹੁੰਦੀ ਆ, ਆਵਾਜਾਈ ਬੰਦ ਆ, ਅਸੀਂ ਉਹਨਾਂ ਦੀ ਤਕਲੀਫ ਨੂੰ ਸਮਝਦੇ ਆ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਆ ਜਿਹੜੀ ਉਹ ਰਸਤਾ ਖੋਲ੍ਹ ਦੇਵੇ। ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਹੋਰ ਵੀ ਰਸਤੇ ਹੈਗੇ ਨੇ ਪਿੰਡਾਂ 'ਚ, ਸੜਕਾਂ ਟੁੱਟੀਆਂ ਪਈਆਂ ਨੇ, ਘੱਟੋ ਘੱਟ ਉਹਨਾਂ ਨੂੰ ਹੀ ਰਿਪੇਅਰ ਕਰ ਦਿੱਤਾ ਜਾਵੇ, ਤਾਂ ਜੋ ਜਿਹੜੇ ਆਮ ਸਧਾਰਨ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਸਾਲ ਤੋਂ ਲੋਕ ਔਖੇ ਨੇ। ਅਸੀਂ ਵਾਰੀ-ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਵਾਰੀ-ਵਾਰੀ ਸੰਘਰਸ਼ ਕਰ ਚੁੱਕੇ ਹਾਂ, ਪੈਦਲ ਲੰਘਣ ਦੀ ਕੋਸ਼ਿਸ਼ ਕਰ ਚੁੱਕੇ ਹਾਂ, ਹਰ ਤਰੀਕੇ ਨਾਲ ਅਸੀਂ ਇਸ ਰਸਤੇ ਨੂੰ ਖੁਲਾਉਣ ਦਾ ਯਤਨ ਕਰ ਚੁੱਕੇ ਹਾਂ। ਸਰਕਾਰਾਂ ਅੜੀਆਂ ਹੋਈਆਂ ਨੇ ਦੋਨੇ, ਪਰ ਅਸੀਂ ਇੱਕ ਵਾਰੀ ਤੋਂ ਫੇਰ ਮੰਗ ਕਰਦੇ ਹਾਂ ਕਿ ਜਿਹੜੇ ਰਸਤੇ ਨੇ ਉਹ ਖੋਲ੍ਹੇ ਜਾਣ, ਨਹੀਂ ਤਾਂ ਫਿਰ ਬਦਲਵੇਂ ਰਸਤੇ ਠੀਕ ਕਰਕੇ ਦਿੱਤੇ ਜਾਣ। ਇਹ ਸਾਡੀ ਮੰਗ ਹੈ। ਅੱਜ ਤੁਰੰਤ ਪੈਰੀ ਜਿਹੜੀ ਅਸੀਂ ਗੱਲ ਕਰ ਸਕਦੇ ਹਾਂ, ਬਾਕੀ ਦੀਆਂ ਮੰਗਾਂ ਦੇ ਉੱਤੇ ਕੱਲ੍ਹ ਨੂੰ ਸਰਕਾਰ ਦੇ ਨਾਲ ਜੱਚ ਕੇ ਗੱਲ ਹੋਊਗੀ, ਆਪਦਾ ਪੱਖ ਰੱਖਾਂਗੇ।
ਅਮਰ ਅਮਰਜੀਤ ਸਿੰਘ ਜੀ ਮੋੜੀ ਦਾ ਮੋੜੀ ਦਾ
ਪੰਧੇਰ ਸਾਹਿਬ, ਇੱਕ ਵਾਰੀ ਮੈਮ ਇੱਕ ਇੱਕ ਵਾਰੀ ਮੈਂਬਰ ਕਲੀਅਰ ਕਰ ਦਿਓ ਪਹਿਲਾਂ ਕਿ ਪਹਿਲਾਂ ਵਾਂਗ ਚੌਦਾਂ ਚੌਦਾਂ ਦੋਨੇ ਥਾਵਾਂ ਤੋਂ ਜਾਣਗੇ। ਇੱਕ ਵਾਰੀ ਪਲੀਜ਼ ਕਲੀਅਰ ਕਰ।
ਹਾਂ, ਮੋੜੀ ਸਾਹਿਬ ਕਰ ਇੱਕ ਇੱਕ ਹਾਂ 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 ਹਾਂ।
ਕਿਉਂਕਿ ਇਸ ਇਸ ਇੱਧਰ ਦੇ ਤੁਸੀਂ ਚੌਦਾਂ ਗਿਣਾਏ ਹੈ ਨਾ ਇੱਧਰ ਦੇ। ਅੱਛਾ,
देखिए, तकरीबन बात आ गई है। जो मेंबरों की बात है, वो दोनों फॉर्मों से जाएंगे, बराबर जाएंगे। चौदह इस तरफ से जाएंगे, चौदह उस तरफ से आए जाएंगे।
ਠੀਕ ਹੈ।
और आज हमने अपने आंदोलन के महान शहीद शुभकर्ण जी की जो बरसी मनाई और सभी अपने शहीदों को याद किया है और जिन मांगों के लिए हमारे साथियों ने शहादतें दी हैं, उन मांगों को पूरा करवाने के लिए, आंदोलन को मजबूती से लड़ने के लिए और इसे जीत में तब्दील करने के लिए हमने यहाँ पर प्रण भी लिया है और अपने आंदोलन को मजबूती से लड़ेंगे। और जो सरकार हमारे खिलाफ नैरेटिव सेट करने में लगी हुई है, रास्ते जबकि सरकार ने रोके और जो पास के रास्ते हैं वहां भी किसी तरह की सुविधा सरकार ने नहीं दी है, चाहे वो हरियाणा सरकार है चाहे पंजाब सरकार है। आप सभी रास्तों से जाकर देखें, सरकार ने कहीं भी आम लोगों ने मिलकर सड़कें ठीक करने की कोशिश की है, कुछ कार सेवा वाले संतों ने कोशिश की है, लेकिन सरकार ने उन लोगों की कोई सुध नहीं ली है, जिसका मानना है हरियाणा और पंजाब की सरकारें दोनों मिलकर यहाँ के लोगों को तंग और परेशान करना चाहती हैं। इसलिए हम सरकार से कल जो बातचीत करने जा रहे हैं, बिल्कुल पॉजिटिव तरीके के लिए जा रहे हैं, पॉजिटिव तरीके से, और आंदोलन भी लड़ रहे हैं, पॉजिटिव भी हमारी मांगे मानी जाए और सरकार से भी आस करेंगे कि जल्दी से जल्दी सत्तर करोड़ की आबादी का जो ये आंदोलन है उसकी बात सुनी जाए, जहां उन्होंने और वर्गों को बड़ी बड़ी सौगातें दी हैं। हमसे क्या नाराजगी है, क्या कारण है, क्या हम इस देश के लोग नहीं हैं, क्या हम इस देश के वासी नहीं हैं, क्या?
ਇੱਕ ਗੱਲ ਜ਼ਰੂਰ ਆ, ਜੇ ਸਰਕਾਰ ਕੱਲ ਵਾਲੀ ਮੀਟਿੰਗ ਦੇ ਵਿੱਚ ਕੋਈ ਨਿਬੇੜੇ ਵਾਲੇ ਪਾਸੇ ਜਾਂਦੀ ਆ ਜਾਂ ਗੱਲਬਾਤ ਅੱਗੇ ਤੁਰਦੀ ਹੈਗੀ ਆ, ਉਹਨਾਂ ਹਾਲਤਾਂ ਵਿੱਚ ਸਾਡੇ ਦੋਵੇਂ ਫੋਰਮ ਇਹਦੇ ਤੇ ਵਿਚਾਰ ਕਰ ਲੈਣਗੇ। ਔਰ ਜਿਹੜਾ ਪੈਨਲ ਸਾਡਾ ਜਾਣਾ ਵਾ ਕੱਲ ਵਾਲੀ ਮੀਟਿੰਗ ਦੇ ਵਿੱਚ, ਉਹਦੇ ਵਿੱਚ ਮੇਰਾ ਨਾਂ ਹੈਗਾ ਇੱਕ, ਅਗਲੇ ਬੰਨੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਬੀਕੇਯੂ ਏਕਤਾ ਆਜ਼ਾਦ, ਮਨਜੀਤ ਸਿੰਘ ਜੀ ਰਾਏ ਬੀਕੇਯੂ ਦੁਆਬਾ, ਬਲਵੰਤ ਸਿੰਘ ਜੀ ਬਹਿਰਾਮ ਕੇ ਬੀਕੇਯੂ ਬਹਿਰਾਮ ਕੇ, ਬੀਬੀ ਸੁਖਵਿੰਦਰ ਕੌਰ ਜੀ ਬੀਕੇਯੂ ਕ੍ਰਾਂਤੀਕਾਰੀ, ਦਿਲਬਾਗ ਸਿੰਘ ਜੀ ਗਿੱਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਰਣਜੀਤ ਸਿੰਘ ਜੀ ਰਾਜੂ ਜੀਕੇਐਸ ਰਾਜਸਥਾਨ, ਓਂਕਾਰ ਸਿੰਘ ਜੀ ਪੰਘਾਲਾ ਕਿਸਾਨ ਮਜ਼ਦੂਰ ਹਿਤਕਾਰੀ ਸਭਾ, ਪਰਮਜੀਤ ਸਿੰਘ ਜੀ ਐਮਪੀ ਤੋਂ ਨੇ, ਰਾਸ਼ਟਰੀ ਕਿਸਾਨ ਸੰਗਠਨ ਮੱਧ ਪ੍ਰਦੇਸ਼ ਤੇ ਬਿਹਾਰ, ਪੀਟੀ ਜ਼ੋਨ ਬੀਕੇਯੂ ਕੇਰਲਾ, ਮਲਕੀਤ ਸਿੰਘ ਗੁਲਾਮੀਵਾਲਾ ਕਿਸਾਨ ਮਜ਼ਦੂਰ ਮੋਰਚਾ, ਤੇਜਵੀਰ ਸਿੰਘ ਜੀ ਪੰਜੋਖੜਾ ਬੀਕੇਯੂ ਸ਼ਹੀਦ ਭਗਤ ਸਿੰਘ ਹਰਿਆਣਾ, ਜੰਗ ਸਿੰਘ ਜੀ ਭਨੇੜੀ ਬੀਕੇਯੂ ਭਨੇੜੀ, ਸਤਨਾਮ ਸਿੰਘ ਜੀ ਬਹਿਰੂ ਇੰਡੀਅਨ ਫਾਰਮਰ ਐਸੋਸੀਏਸ਼ਨ। ਤੋਂ ਇਹ ਲਗਭਗ ਚੌਦਾਂ ਨਾਂ ਨੇ ਜਿਹੜੇ ਅਸੀਂ ਕੱਲ ਵਫਦ ਦੇ ਰੂਪ ਵਿੱਚ ਸਰਕਾਰ ਨਾਲ ਗੱਲਬਾਤ ਕਰਨ ਜਾਣਾ ਹੈਗਾ ਵਾ।
ਔਰ ਸਾਡੇ ਵੱਲੋਂ, ਕਿਸਾਨ ਆਗੂਆਂ ਵੱਲੋਂ ਮੀਡੀਆ ਦਾ ਸਵਾਲ ਹੁੰਦਾ ਸੀ, ਪੋਜ਼ਿਟਿਵ ਮਾਈਂਡ ਨਾਲ ਜਾਂਦੇ ਹੈਗੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਸੜਕਾਂ ਤੇ ਬਹਿਣਾ ਤੇ ਅੰਦੋਲਨ ਕਰਨਾ ਸੌਖਾ ਕੰਮ ਨਹੀਂ ਹੈਗਾ। ਜਿਹੜੇ ਇਹ ਕਹਿੰਦੇ ਆ ਨਾ ਕਿਸਾਨ ਮਜ਼ਦੂਰ ਵਿਹਲੇ ਆ, ਉਹ ਚਾਰ ਦਿਨ ਸੜਕ ਤੇ ਆ ਜਾਣ, ਆਪੇ ਪਤਾ ਲੱਗ ਜੂਗਾ ਵੀ ਕਿੰਨਾ ਕੁ ਵਿਹਲ ਹੁੰਦਾ ਵਾ। ਤੋਂ ਅਸੀਂ ਪੂਰੇ ਦੇਸ਼ ਦੇ ਹਿੱਤ ਲਈ, ਕਿਸਾਨਾਂ ਮਜ਼ਦੂਰਾਂ ਦੀ ਹਿੱਤ ਲਈ ਇੱਥੇ ਬੈਠੇ ਹੋਏ ਆ। ਅਸੀਂ ਵੀ ਚਾਹੁੰਦੇ ਆਪਣੇ ਪਰਿਵਾਰਾਂ 'ਚ ਮੁੜ ਕੇ ਜਾਈਏ, ਆਪਣੇ ਘਰਾਂ ਦੇ ਕਾਰੋਬਾਰ ਕਰੀਏ। ਤੋਂ ਅਸੀਂ ਇਸ ਮਾਈਂਡ ਨਾਲ ਹੀ ਜਾਣਾ ਹੈਗਾ ਵਾ ਵੀ ਸਰਕਾਰ ਗੱਲਬਾਤ ਦਾ ਨਿਬੇੜਾ ਕਰੇ। ਕੱਲ ਖੇਤੀਬਾੜੀ ਮੰਤਰੀ ਜੀ ਆ ਰਹੇ ਨੇ, ਸ਼ਿਵਰਾਜ ਚੌਹਾਨ ਜੀ, ਤਿੰਨ ਵਾਰ ਦੇ ਮੁੱਖ ਮੰਤਰੀ ਨੇ, ਬੜਾ ਤਜਰਬਾ ਉਹਨਾਂ ਦਾ ਆਪਣਾ। ਮੈਂ ਕਹਿੰਦਾ ਪ੍ਰਧਾਨ ਮੰਤਰੀ ਜੀ ਨਾਲ, ਗ੍ਰਹਿ ਮੰਤਰੀ ਜੀ ਨਾਲ ਗੱਲ ਕਰਕੇ ਆਉਣ ਔਰ ਇਸ ਅੰਦੋਲਨ ਨੂੰ ਨਿਬੇੜੇ ਵਾਲੇ ਪਾਸੇ ਲੈ ਕੇ ਜਾਣ, ਜੋ ਅਸੀਂ ਸਮਝਦੇ ਹੈਗੇ। ਔਰ ਅਸੀਂ ਹਾਂ ਪੱਖੀ ਹੋਵਾਂਗੇ। ਅਸੀਂ ਪੋਜ਼ਿਟਿਵ ਢੰਗ ਨਾਲ ਦੋਵੇਂ ਫੋਰਮ ਸੋਚ ਰਹੇ ਹਾਂ। ਸਾਡਾ ਪੋਜ਼ਿਟਿਵ ਮਾਈਂਡ ਆ ਔਰ ਗੱਲਬਾਤ ਜੇ ਲੋਕਾਂ ਦੇ ਦਬਾਅ 'ਚ ਸ਼ੁਰੂ ਕੀਤੀ ਆ ਤੇ ਨਿਬੇੜੇ ਵਾਲੇ ਪਾਸੇ ਵੀ ਲੈ ਕੇ ਜਾਈਏ। ਇਹ ਤੋਂ ਗਾਂਹ ਜਿਹੜੇ ਸਾਡੇ ਸਾਹਮਣੇ ਆਹ ਕੰਧ ਕੱਢੀ ਹੋਈ ਆ, ਅਸੀਂ ਅੱਜ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਜਿੰਨੀ ਜਲਦੀ ਹੋ ਸਕਦਾ ਉਸ ਕੰਧ ਨੂੰ ਢਾਇਆ ਜਾਵੇ। ਮੋਦੀ ਸਰਕਾਰ ਇਹ ਕੰਧ ਕਿਉਂ ਕੱਢੀ ਆ? ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕਰਨ ਵਾਸਤੇ, ਪੰਜਾਬ ਦੇ ਵਪਾਰੀ ਨੂੰ ਸਾਡੇ ਵਿਰੋਧ ਖੜਾ ਕਰਨ ਵਾਸਤੇ, ਪੰਜਾਬ ਦੇ ਟਰਾਂਸਪੋਰਟਰ ਨੂੰ ਸਾਡੇ ਵਿਰੋਧ ਖੜਾ ਕਰਨ ਵਾਸਤੇ, ਸਥਾਨਕ ਲੋਕਾਂ ਨੂੰ ਤੰਗ ਕਰਨ ਵਾਸਤੇ। ਅਸੀਂ ਚਾਹੁੰਦੇ ਜਿੰਨੀ ਜਲਦੀ ਹੋ ਸਕੇ ਰਾਹ ਖੋਲ੍ਹਿਆ ਜਾਵੇ। ਸਾਡੀ ਮੰਗ ਆ, ਸਾਡਾ ਰਸਤਾ ਰੋਕਣ ਦਾ ਦੋਵਾਂ ਫੋਰਮਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਜੇ ਰਸਤਾ ਰੋਕਿਆ ਤੇ ਇਹਨਾਂ ਨੇ ਰੋਕਿਆ। ਜਦੋਂ ਮਰਜ਼ੀ ਪ੍ਰੈਸ ਆ ਜਾਏ, ਜਿਹੜਾ ਮਰਜ਼ੀ ਬੰਦਾ ਆਵੇ, ਸਾਡੇ ਅੰਦੋਲਨ ਕਰਕੇ ਕੋਈ ਗੱਡੀ ਨਹੀਂ ਰੁਕਦੀ। ਇਹਦੇ ਦੋਵੇਂ ਪਾਸੇ ਰਾਹ ਚੱਲ ਰਹੇ। ਇਹਦੇ ਵਿੱਚ ਰੁਕਾਵਟ ਹੈਗੀ ਆ ਤੇ ਆ ਕੰਧ ਹੈਗੀ ਆ। ਔਰ ਸ਼ਾਮ ਨੂੰ ਅਪੀਲ ਆ ਸਾਰੇ ਮੀਡੀਆ ਨੂੰ, ਆਪਣੇ ਆਪਣੇ ਸ਼ਹੀਦਾਂ ਨੂੰ ਸਜਦਾ ਕਰਾਂਗੇ, ਸ਼ਹੀਦ ਸ਼ੁਭਕਰਨ ਨੂੰ। ਅਸੀਂ ਇੱਕ ਕਿਲੋਮੀਟਰ ਦਾ ਪਿੱਛੋਂ ਕੈਂਡਲ ਮਾਰਚ ਲੈ ਕੇ ਆਵਾਂਗੇ। ਸ਼ਾਮ ਨੂੰ ਛੇ ਵਜੇ ਕੈਂਡਲ ਮਾਰਚ ਹੋਊਗਾ, ਸਾਰੇ ਲੀਡਰ ਸਾਹਿਬਾਨ ਹੋਣਗੇ ਔਰ ਉਸ ਕੈਂਡਲ ਮਾਰਚ ਨੂੰ ਵੀ ਜ਼ਰੂਰ ਕਵਰੇਜ ਦਿੱਤੀ ਜਾਵੇ। ਧੰਨਵਾਦ। ਬੀਬੀ ਸੁਖਵਿੰਦਰ ਕੌਰ ਜੀ ਤੁਹਾਡੇ ਨਾਲ ਗੱਲ ਕਰ ਲੈਣਗੇ।
ਸਾਰੇ ਪ੍ਰੈਸ ਦੇ ਭੈਣਾਂ ਭਰਾਵਾਂ ਨੂੰ ਸਤਿ।